ਜਿਹੜੀ ਅੱਜ ਆਪਾਂ ਕੋਠੀ ਤੁਹਾਡੇ ਵਾਸਤੇ ਲੈ ਕੇ ਪਹੁੰਚੇ ਹਾਂ, ਜਦੋਂ ਤੁਸੀਂ ਕੋਠੀ ਦੀ ਵੀਡੀਓ ਦੇਖੋਗੇ ਤੁਸੀਂ ਵੀਡੀਓ ਦੇ ਵਿੱਚ ਹੀ ਖੁੱਭ ਜਾਓਗੇ, ਕਿਉਂਕਿ ਕੋਠੀ ਤੁਸੀਂ ਦੇਖੋਗੇ ਹੈਰਾਨ ਰਹਿ ਜਾਓਗੇ, ਕਿਉਂਕਿ ਐਡੀ ਤਕੜੀ ਕੋਠੀ ਬਣੀ ਹੋਈ ਆ। ਤੇ ਬਾਕੀ ਸਕਰੀਨ ਤੇ ਥੋੜੇ ਜਿਹੇ ਆਪਾਂ ਕਲਿੱਪ ਵੀ ਲਾ ਰੱਖੇ ਆ ਤੇ ਵੀਡੀਓ ਦੀ ਆਪਾਂ ਗੱਲਬਾਤ ਪੂਰੀ ਕਰਾਂਗੇ। ਤੇ ਆਪਣੇ ਕੋਲੇ ਜਿਹੜੀ ਆਹ ਕੋਠੀ ਪਹੁੰਚੀ ਆ, ਇਹਦੀ ਜਗ੍ਹਾ 13.25 ਮਰਲੇ ਆ ਜੀ। ਤੇ ਗੱਲ ਆਪਾਂ ਕਰਦੇ ਹਾਂ ਅੱਗੇ। ਜਿੰਨੇ ਤੁਸੀਂ ਦੇਖ ਰਹੇ ਹੋ ਆਪਣੇ ਚੈਨਲ ਦਾ, ਪਹਿਲਾਂ ਤਾਂ WhatsApp number ਸਾਰੇ ਜਣੇ ਨੋਟ ਕਰ ਲਓ, 738000 ਪੂਰਾ 26173 ਉੱਪਰ ਹਮੇਸ਼ਾ ਚੱਲਦਾ ਰਹਿੰਦਾ ਹੈ। ਜੇ ਤੁਸੀਂ ਵੀ ਐਡ ਕਰਵਾਉਣੀ ਹੈ, ਤੁਹਾਡੇ ਕੋਲੇ ਕੋਠੀ ਹੈ, ਮਕਾਨ ਹੈ, ਘਰ ਹੈ, ਵੇਚਣਾ ਚਾਹੁੰਦੇ ਹੋ, ਆਪਣੇ ਕੋਲੇ ਇੱਕ ਵੀਡੀਓ ਪੂਰੀ ਜਾਣਕਾਰੀ 5 ਤੋਂ 7 ਫੋਟੋਆਂ ਭੇਜ ਕੇ ਫਰੀ ਦੇ ਵਿੱਚ ਐਡ ਲਗਵਾ ਸਕਦੇ ਹੋ ਜੀ। ਅੱਜ ਆਪਾਂ ਜਿਹੜੀ ਕੋਠੀ ਲੈ ਕੇ ਪਹੁੰਚੇ ਹਾਂ, ਆ ਜਿਹੜੀ ਕੋਠੀ ਆ ਮਹਿਲ ਤੋਂ ਘੱਟ ਨਹੀਂ ਹੈਗੀ, ਮਹਿਲ ਤੋਂ ਉੱਪਰ ਹੀ ਹੈ। ਬਾਕੀ ਤੁਸੀਂ ਦੇਖੋਗੇ, ਦੇਖ ਕੇ ਹੈਰਾਨ ਰਹਿ ਜਾਓਗੇ, ਐਡੀ ਤਕੜੀ ਕੋਠੀ ਬਣੀ ਹੋਈ ਹੈ। ਤੇ ਮਾਲਕ ਥੋੜੇ ਜਿਹੇ ਬਿਜ਼ੀ ਰਹਿੰਦੇ ਆ, ਇਹਨਾਂ ਨੇ ਦਿਨੇ ਵੀਡੀਓ ਬਣਾਉਣੀ ਸੀਗੀ ਪਰ ਥੋੜਾ ਜਿਹਾ ਟਾਈਮ ਇਹਨਾਂ ਨੂੰ ਨਹੀਂ ਲੱਗਿਆ, ਇਹਨਾਂ ਨੇ ਥੋੜੀ ਜਿਹੀ ਹਨੇਰੇ 'ਚ ਵੀਡੀਓ ਬਣਾਈ ਆ, ਪਰ ਸਾਰਾ ਕੁਝ ਵਧੀਆ ਤਰੀਕੇ ਨਾਲ ਆਪਾਂ ਨੂੰ ਪਤਾ ਲੱਗੂਗਾ, ਕਿਉਂਕਿ ਲਾਈਟਿੰਗ ਬਹੁਤ ਜ਼ਿਆਦਾ ਕੋਠੀ ਦੇ ਵਿੱਚ। ਜਿਵੇਂ ਕਿ ਤੁਸੀਂ ਦੇਖ ਰਹੇ ਹੋ ਪੂਰਾ ਕਲੀਅਰ ਆਪਾਂ ਨੂੰ ਦਿਖ ਰਿਹਾ ਹੈਗਾ। ਫਰੰਟ ਡਿਜ਼ਾਈਨ ਵੀ ਤੁਸੀਂ ਦੇਖ ਲਿਆ, ਬਾਕੀ ਜੋ ਵੀ ਲਾਈਟਿੰਗ ਫਰੰਟ ਤੇ ਲੱਗੀ ਹੋਈ ਹੈ ਆਪਾਂ ਨੂੰ ਵਧੀਆ ਤਰੀਕੇ ਨਾਲ ਪਤਾ ਲੱਗ ਗਿਆ ਕੀ ਕੁਛ ਲਾਈਟਿੰਗ 'ਚ ਲੱਗਿਆ ਹੋਇਆ ਹੈ। ਤੇ ਜਦੋਂ ਆਪਾਂ ਅੰਦਰ ਚੱਲਾਂਗੇ ਤੁਸੀਂ ਦੇਖੋਗੇ ਹੈਰਾਨ ਰਹਿ ਜਾਓਗੇ, ਕਿਉਂਕਿ ਮਹਿਲ ਵਰਗੀ ਅੰਦਰ ਜਾ ਕੇ ਫੀਲਿੰਗ ਆਉਂਦੀ ਹੈ। ਲੋਬੀ ਏਰੀਆ ਬਹੁਤ ਵੱਡਾ ਆਪਾਂ ਨੂੰ ਮਿਲ ਜੂਗਾ। ਜਦੋਂ ਆਪਾਂ ਅੰਦਰ ਜਾਵਾਂਗੇ ਸਭ ਤੋਂ ਪਹਿਲਾਂ ਤਾਂ ਆਪਾਂ ਨੂੰ ਕਿਚਨ ਮਿਲੂਗਾ। ਕਿਚਨ ਦਾ ਜਿੰਨਾ ਸਮਾਨ ਲੱਗਿਆ ਹੋਇਆ, ਜੋ ਵੀ ਲੱਕੜ ਦਾ ਲੱਗਿਆ ਹੋਇਆ, ਜੋ ਵੀ ਟੂਟੀਆਂ, ਸਾਰਾ ਬ੍ਰਾਂਡਡ ਲੱਗਿਆ ਹੋਇਆ ਸੀ। ਲੱਕੜ ਵਧੀਆ ਕੁਆਲਿਟੀ ਦੀ ਲੱਗੀ ਹੋਈ ਹੈ, ਸਮਾਨ ਬ੍ਰਾਂਡਡ ਲੱਗਿਆ ਹੋਇਆ, ਕਿਉਂਕਿ ਇਹਨਾਂ ਨੇ ਕੋਈ ਕਮੀ ਕਿਸੇ ਪਾਸੋਂ ਨਹੀਂ ਛੱਡੀ। ਨਾ ਤਾਂ ਇਹਨਾਂ ਨੇ ਪੈਸੇ ਦਾ ਕੋਈ ਖਿਆਲ ਰੱਖਿਆ ਬਣਾਉਣ ਵੇਲੇ, ਕਿਉਂਕਿ ਇਹਨਾਂ ਨੇ ਆਪਦੇ ਰਿਹਾਇਸ਼ੀ ਵਾਸਤੇ ਬਣਵਾਈ ਸੀਗੀ ਤੇ ਕਿਸੇ ਕਾਰਨ ਕਰਕੇ ਸੇਲ ਕਰਨੀ ਪੈ ਰਹੀ ਹੈ। ਰਿਹਾਇਸ਼ੀ ਕੋਠੀ ਹੈ ਜੀ, ਜਿਹੜੇ ਓਨਰ ਆਪ ਨੇ ਉਹ ਆਪ ਰਹਿੰਦੇ ਆ ਕੋਠੀ ਦੇ ਵਿੱਚ। ਤੇ ਬੈੱਡਰੂਮ ਏਰੀਆ ਤੁਸੀਂ ਦੇਖ ਲਿਆ, ਬੈੱਡਰੂਮ 'ਚ ਅਟੈਚ ਬਾਥਰੂਮ, ਡਰੈਸਿੰਗ ਏਰੀਆ ਸਾਰਾ ਕੁਝ ਆਪਾਂ ਨੂੰ ਮਿਲ ਜੂਗਾ। ਉੱਪਰੋਂ ਛੱਤ ਦੇਖ ਲਓ ਜੀ, ਲਾਈਟਿੰਗ ਬਹੁਤ ਵਧੀਆ ਹੋਈ ਹੈ। ਪੂਜਾ ਰੂਮ ਪਿੱਛੇ ਤੁਸੀਂ ਦੇਖ ਲਿਆ ਹੋਊਗਾ। ਤੇ ਆ ਜਿਹੜੀ ਕੋਠੀ ਹੈ ਜੀ, ਇਹਦੀਆਂ ਆਪਾਂ ਕੁਝ ਕੁ ਦਿਨ ਪਹਿਲਾਂ ਫੋਟੋਆਂ ਪਾਈਆਂ ਸੀਗੀਆਂ ਕੱਲੀਆਂ, ਤੇ ਮਾਲਕ ਥੋੜ੍ਹੇ ਜਿਹੇ ਬਿਜ਼ੀ ਸੀਗੇ, ਬਾਹਰ ਗਏ ਹੋਏ ਸੀਗੇ ਕਿਸੇ ਕੰਮ ਤੋਂ, ਕਿਸੇ ਹੋਰ ਪਾਸੇ ਗਏ ਹੋਏ ਸੀਗੇ, ਤਾਂ ਕਰਕੇ ਵੀਡੀਓ ਇਹਨਾਂ ਤੋਂ ਨਹੀਂ ਬਣਾ ਹੋਈ ਤੇ ਇਹਨਾਂ ਨੇ ਸਿਰਫ ਆਪਣੇ ਕੋਲੇ ਫੋਟੋਆਂ ਭੇਜੀਆਂ ਸੀਗੀਆਂ। ਸ਼ਾਇਦ ਤੁਸੀਂ ਦੇਖੀ ਹੋਵੇ ਪਹਿਲਾਂ ਆਪਣੀ ਉਹ ਵੀਡੀਓ ਵੀ। ਤੇ ਰੇਟ ਥੋੜ੍ਹਾ ਜਿਹਾ ਜ਼ਿਆਦਾ ਜੀ, ਤੁਹਾਨੂੰ ਪਹਿਲਾਂ ਦੱਸ ਦਿੰਦਾ, ਕਿਉਂਕਿ ਕੋਠੀ ਤੁਸੀਂ ਆਪ ਹੀ ਦੇਖ ਲਓ। ਤੇ ਜਿੱਥੇ ਕੋਠੀ ਬਣੀ ਹੋਈ ਹੈ, ਮਤਲਬ ਕਿ ਬਟਾਲੇ ਏਰੀਆ 'ਚ ਕੋਠੀ ਆਪ ਨੂੰ ਮਿਲੂਗੀ। ਆਹ ਬਟਾਲਾ ਮਾਲਕ ਦਾ ਏਰੀਆ, ਬਟਾਲੇ ਏਰੀਆ 'ਚ ਖਾਸ ਕੋਠੀ ਹੈ। ਰੇਟ ਥੋੜ੍ਹਾ ਜਿਹਾ ਉੱਥੇ ਜ਼ਿਆਦਾ ਹੀ ਆ, ਬਾਕੀ ਲਗਜ਼ਰੀ ਕੋਠੀ ਬਣੀ ਹੋਈ ਹੈ ਜੀ।
ਤੇ ਜਗ੍ਹਾ ਤੁਹਾਨੂੰ ਪਤਾ ਲੱਗ ਗਿਆ ਹੋਊਗਾ, ਆਪਣੇ ਕੋਲੇ ਜਿਹੜੀ ਜਗ੍ਹਾ ਪਹੁੰਚੀ ਹੈ ਮਾਲਕ ਨੇ ਦੱਸਿਆ, ਤੇ ਤੁਹਾਨੂੰ ਪਹਿਲਾਂ ਮੈਂ ਦੱਸ ਹੀ ਦਿੱਤਾ ਵੀ 13.25 ਮਰਲੇ ਜਗ੍ਹਾ ਗੀ ਪੂਰੀ ਕੰਪਲੀਟ ਆ। 13.25 ਮਰਲੇ ਜਗ੍ਹਾ ਦੇ ਵਿੱਚ ਕੋਠੀ ਬਣੀ ਹੋਈ ਆ। ਬਾਕੀ ਵੀਡੀਓ ਥੋੜੀ ਜਿਹੀ ਇਹਨਾਂ ਨੇ ਜਲਦੀ ਚ ਬਣਾਈ ਹੋਈ ਆ ਤੇ ਥੋੜੀ ਜਿਹੀ ਵਧੀਆ ਹੋਰ ਵੀ ਹੋ ਸਕਦੀ ਇਸ ਵੀਡੀਓ, ਜੇ ਥੋੜੀ ਜਿਹੀ ਆਰਾਮ ਨਾਲ ਬਣਾਈ ਹੁੰਦੀ ਤੇ ਕਿਚਨ ਵਧੀਆ ਤਰੀਕੇ ਨਾਲ, ਚਲੋ ਆਪਾਂ ਦੇਖ ਲਿਆ ਸੀਗਾ, ਪਰ ਹੋਰ ਵੀ ਵਧੀਆ ਤਰੀਕੇ ਨਾਲ ਆਪਾਂ ਦੇਖ ਸਕਦੇ ਸੀਗੇ। ਜਿਵੇਂ ਉੱਪਰੋਂ ਵੀਡੀਓ ਬਣਾਈ ਹੁੰਦੀ, ਸਾਰਾ ਕੁਝ ਵਧੀਆ ਤਰੀਕੇ ਨਾਲ, ਬੈੱਡਰੂਮ ਵਧੀਆ ਤਰੀਕੇ ਨਾਲ ਦਿਖਾਇਆ ਹੁੰਦਾ, ਜੋ ਵੀ ਬਾਥਰੂਮ ਏਰੀਆ ਉਹ ਵੀ ਵਧੀਆ ਤਰੀਕੇ ਨਾਲ ਦਿਖਾਇਆ ਹੁੰਦਾ, ਉੱਪਰ ਦੇ ਕੱਲੇ ਕੱਲੇ ਕਮਰੇ, ਬਾਥਰੂਮ, ਕਿਚਨ ਵਧੀਆ ਤਰੀਕੇ ਨਾਲ ਦਿਖਾਇਆ ਹੁੰਦਾ। ਠੀਕ ਹੈ ਜੀ, ਤੇ ਆਪਾਂ ਹੋਰ ਵੀ ਵਧੀਆ ਵੀਡੀਓ ਬਣਾ ਸਕਦੇ ਹਾਂ। ਬਾਕੀ ਮੈਂ ਬੇਨਤੀ ਕਰੂੰਗਾ, ਜਿਹਨੇ ਹਲੇ ਆਪਣੇ ਕੋਲੇ ਵੀਡੀਓ ਨਹੀਂ ਭੇਜੀ, ਤੁਸੀਂ ਆਪਦੀ ਕੋਠੀ ਸੇਲ ਕਰਨੀ ਹੈ, ਮਕਾਨ ਸੇਲ ਕਰਨਾ, ਵੇਚਣਾ ਚਾਹੁੰਦੇ ਹੋ ਤੇ ਵੀਡੀਓ ਤੁਸੀਂ ਬਣਾਉਣੀ ਹੈ ਹਲੇ, ਤਾਂ ਵਧੀਆ ਤਰੀਕੇ ਨਾਲ ਵੀਡੀਓ ਬਣਾਇਓ ਜੀ, ਬਿਲਕੁਲ ਆਰਾਮ ਨਾਲ ਸਾਰਾ ਕੁਝ ਫਰੰਟ ਤੋਂ ਲੈ ਕੇ ਬਾਹਰ ਤੋਂ ਲੈ ਕੇ ਆਸੇ-ਪਾਸੇ ਜੋ ਵੀ ਆਪਣਾ ਕਮਰਾ ਹੁੰਦਾ ਅੰਦਰ ਬਾਹਰ ਦਾ, ਠੀਕ ਹੈ ਜੀ, ਸਾਰਾ ਕੁਝ ਵਧੀਆ ਤਰੀਕੇ ਨਾਲ ਦਿਖਾਇਆ ਕਰੋ ਜੀ। ਚਲੋ ਸਾਰਾ ਕੁਝ ਆਪਾਂ ਨੂੰ ਵਧੀਆ ਤਰੀਕੇ ਨਾਲ ਪਤਾ ਲੱਗ ਹੀ ਗਿਆ। ਤੇ ਡਿਮਾਂਡ ਤੁਹਾਨੂੰ ਮੈਂ ਦੱਸ ਦਿੰਦਾ ਜੀ, ਇਸ ਕੋਠੀ ਦੀ ਡਿਮਾਂਡ ਹੈ 1 ਕਰੋੜ ਤੇ 30 ਲੱਖ ਰੁਪਈਆ, 1 ਕਰੋੜ 30 ਲੱਖ ਰੁਪਈਆ ਡਿਮਾਂਡ ਹੈ ਤੇ 13.25 ਮਰਲੇ ਜਗ੍ਹਾ, ਉਹ ਤਾਂ ਤੁਹਾਨੂੰ ਮੈਂ ਦੱਸ ਹੀ ਦਿੱਤਾ। ਬਟਾਲੇ ਏਰੀਆ 'ਚ ਕੋਠੀ ਹੈ, ਗ੍ਰੇਟਰ ਕੈਲਾਸ਼ ਕਲੋਨੀ ਇਹਨਾਂ ਦਾ ਕਲੋਨੀ ਦਾ ਨਾਮ ਹੈ ਜੀ। ਤੁਸੀਂ ਜਾ ਕੇ ਦੇਖਣੀ ਹੋਵੇ ਕੋਠੀ, ਕਿਸੇ ਨੂੰ ਵੀ ਪਸੰਦ ਆਵੇ ਜਾ ਕੇ ਦੇਖ ਸਕਦੇ ਹੋ ਜੀ। ਤੇ ਜੇ ਆਪਾਂ ਨੀਚੇ ਗਰਾਊਂਡ ਫਲੋਰ ਦੀ ਗੱਲ ਕਰੀਏ ਤਾਂ ਆਪਾਂ ਨੂੰ 3 ਬੈੱਡਰੂਮ ਮਿਲ ਜਾਣਗੇ, ਕਿਚਨ, ਪੂਜਾ ਰੂਮ ਤੇ ਤਿੰਨ ਹੀ ਆਪਾਂ ਨੂੰ ਬਾਥਰੂਮ ਮਿਲ ਜਾਣਗੇ ਜੀ, ਤੇ ਸਟੋਰ ਰੂਮ ਵੀ ਮਿਲ ਚੁੱਕਾ ਤੇ ਵਧੀਆ ਸਾਰਾ ਕੁਝ ਬਣਿਆ ਹੋਇਆ। ਤੇ ਬੈਕ ਸਾਈਡ ਤੇ ਇੱਕ ਆਪਾਂ ਨੂੰ ਹਾਲ ਵੀ ਮਿਲ ਜੂਗਾ ਜੀ, ਉਹ ਵੀ ਸਟੋਰ ਵਾਸਤੇ ਬਣਾਇਆ ਹੋਇਆ। ਤੇ ਆਪਾਂ ਦੇਖਿਆ ਵੀ ਸੀਗਾ ਵੀਡੀਓ 'ਚ, ਜਦੋਂ ਵੀਡੀਓ ਸਟਾਰਟ ਹੁੰਦੀ ਆ ਉਦੋਂ ਵਿੱਚ ਤਾਂ ਆਪਾਂ ਨਹੀਂ ਗਏ, ਦੂਰੋਂ ਥੋੜਾ ਜਿਹਾ ਦੇਖਣ ਨੂੰ ਆਪਾਂ ਨੂੰ ਮਿਲਿਆ ਸੀਗਾ, ਗੇਟ ਸੀਗਾ। ਜੇ ਆਪਾਂ ਉੱਪਰ ਦੀ ਗੱਲ ਕਰੀਏ, ਆਪਾਂ ਨੂੰ 2 ਬੈੱਡਰੂਮ ਤੇ 2 ਹੀ ਬਾਥਰੂਮ ਤੇ ਕਿਚਨ, ਆਹ ਕੁਛ ਆਪਾਂ ਨੂੰ ਉੱਪਰ ਮਿਲ ਜੂਗਾ ਜੀ। ਕੋਠੀ ਬਹੁਤ ਵਧੀਆ ਬਣੀ ਹੋਈ ਆ। ਬਾਕੀ ਜਿਹੜੇ ਓਨਰ ਨੇ ਉਹਨਾਂ ਦਾ ਨੰਬਰ ਤੁਹਾਨੂੰ ਸਕਰੀਨ ਤੇ ਮਿਲ ਗਿਆ ਹੋਊਗਾ ਤੇ ਤੁਹਾਨੂੰ ਮੈਂ ਦੱਸ ਵੀ ਦਿੰਦਾ ਜੀ, ਨੰਬਰ ਹੈ ਓਨਰ ਦਾ 7889933264। ਦੁਬਾਰਾ ਫਿਰ ਤੋਂ ਕਨਫਰਮ ਕਰ ਦਿੰਦਾ, 7889933264। ਇਸੇ ਨੰਬਰ ਤੇ ਗੱਲ ਤੁਸੀਂ ਕਰ ਸਕਦੇ ਹੋ ਮਾਲਕ ਨਾਲ ਤੇ ਗੱਲ ਕਰਕੇ ਜਾ ਕੇ ਦੇਖ ਸਕਦੇ ਹੋ ਕੋਠੀ ਨੂੰ, ਜਾ ਕੇ ਦੇਖ ਕੇ ਜੇ ਤੁਹਾਨੂੰ ਪਸੰਦ ਆਉਂਦੀ ਹੈ, ਕਿਉਂਕਿ ਪਸੰਦ ਤਾਂ ਆਈ ਜਾਊਗੀ, ਤੁਸੀਂ ਦੇਖ ਹੀ ਲਈ ਵੀਡੀਓ 'ਚ, ਕਮੀ ਪੇਸ਼ੀ ਕੋਈ ਹੈ ਨਹੀਂ, ਬਹੁਤ ਵਧੀਆ ਲਗਜ਼ਰੀ ਕੋਠੀ ਹੈ ਤੇ ਜਾ ਕੇ ਤੁਸੀਂ ਦੇਖ ਸਕਦੇ ਹੋ। ਜੇ ਆਪਦੀ ਤਸੱਲੀ ਕਰਨੀ ਹੈ ਤੇ ਦੇਖ ਲਿਓ ਤੇ ਖਰੀਦ ਸਕਦੇ ਹੋ ਜੇ ਕਿਸੇ ਨੂੰ ਪਸੰਦ ਆਈ ਹੋਵੇ, ਜੇ ਖਰੀਦਣ ਦਾ ਕੋਈ ਆਹ ਚਾਹਵਾਨ ਹੈ ਜੀ।
ਬਾਕੀ ਬਟਾਲਾ ਮਾਲਕ ਦਾ ਏਰੀਆ ਤੁਹਾਨੂੰ ਮੈਂ ਦੱਸ ਹੀ ਦਿੱਤਾ 3-4 ਵਾਰ, ਠੀਕ ਹੈ ਜੀ। ਤੇ ਵੀਡੀਓ ਕਿਵੇਂ ਦੀ ਲੱਗੀ ਤੁਹਾਨੂੰ, ਕੋਠੀ ਕਿਵੇਂ ਦੀ ਲੱਗੀ ਜਰੂਰ ਦੱਸਿਓ ਮੈਨੂੰ ਕਮੈਂਟ ਕਰਕੇ। ਕਮੈਂਟ ਕਰਨਾ ਨਾ ਭੁੱਲਿਓ ਜੀ, ਸਾਰੇ ਜਣੇ ਕਮੈਂਟ ਜਰੂਰ ਕਰਿਓ ਜੀ। ਤੇ ਆਪਾਂ ਇੱਕ ਕੱਲ੍ਹ ਨੂੰ ਵੀਡੀਓ ਲੈ ਕੇ ਪਹੁੰਚਾਂਗੇ, ਜਿਹੜੀ ਉਹ ਵੀਡੀਓ ਤੁਸੀਂ ਦੇਖੋਗੇ ਆਪਣੇ ਕੋਲੇ ਕੋਠੀ ਪਹੁੰਚੀ ਹੋਈ ਆ, ਬਹੁਤ ਘੱਟ ਰੇਟ ਹੈ। ਰੇਟ ਉਹਦਾ ਸਿਰਫ ਆਪਾਂ ਨੂੰ ਮਿਲੂਗਾ 16 ਲੱਖ ਰੁਪਈਆ। 16 ਲੱਖ ਦੀ ਉਹ ਕੋਠੀ ਹੈ। ਕੱਲ੍ਹ ਨੂੰ ਤੁਸੀਂ ਦੇਖੋਗੇ, ਕੱਲ੍ਹ ਵਾਲੀ ਵੀਡੀਓ 'ਚ ਆਪਾਂ ਪਾਵਾਂਗੇ। ਤੇ ਬਹੁਤ ਵਧੀਆ ਕੋਠੀ ਬਣੀ ਹੋਈ ਆ, ਕਾਫੀ ਵੱਡੀ ਆ, ਸਾਰਾ ਕੰਮ ਜਿਹੜਾ ਕੰਪਲੀਟਡ ਹੋਇਆਗਾ। ਬਾਕੀ ਤੁਸੀਂ ਦੇਖੋਗੇ, ਦੇਖਦੇ ਹੀ ਰਹਿ ਜਾਓਗੇ ਉਹ ਕੋਠੀ ਵੀ। ਕੱਲ੍ਹ ਨੂੰ ਦੇਖੋ ਉਹ ਵੀਡੀਓ ਜੀ। ਬਾਕੀ ਕਿਸੇ ਨੂੰ ਅੱਜ ਕੋਠੀ ਪਸੰਦ ਆਈ ਹੈ ਤਾਂ ਜਾ ਕੇ ਦੇਖ ਸਕਦੇ ਹੋ, ਨੰਬਰ ਤੁਹਾਨੂੰ ਮਿਲ ਗਿਆ ਹੋਊਗਾ ਜੀ। ਤੇ ਵੀਡੀਓ ਤੁਹਾਨੂੰ ਕਿਵੇਂ ਦੀ ਲੱਗੀ ਜਰੂਰ ਦੱਸਿਓ। ਤੇ ਤੁਸੀਂ ਵੀ ਆਪਦੀ ਕੋਠੀ, ਮਕਾਨ, ਘਰ ਸੇਲ ਕਰਨਾ, ਵੇਚਣਾ, ਜਿੱਥੋਂ ਤੁਸੀਂ ਦੇਖ ਰਹੇ ਹੋ ਜੀ, ਕਿਸੇ ਵੀ ਏਰੀਆ 'ਚੋਂ ਦੇਖ ਰਹੇ ਹੋ, ਤੁਸੀਂ ਆਪਣੇ ਕੋਲ ਇੱਕ ਵੀਡੀਓ ਪੂਰੀ ਜਾਣਕਾਰੀ 5 ਤੋਂ 7 ਫੋਟੋਆਂ ਆਪਣੇ ਚੈਨਲ ਦੇ WhatsApp number ਤੇ ਭੇਜ ਕੇ ਐਡ ਕਰਵਾ ਸਕਦੇ ਹੋ। ਆਪਣਾ WhatsApp number ਉੱਪਰ ਹਮੇਸ਼ਾ ਚੱਲਦਾ ਰਹਿੰਦਾ ਜੀ। ਨੰਬਰ ਆਪਣਾ 73800 ਪੂਰਾ 26173। ਆਪਣੇ ਕੋਲੇ ਭੇਜੋ ਇੱਕ ਵੀਡੀਓ ਪੂਰੀ ਵਧੀਆ ਬਣਾ ਕੇ ਤੇ ਫਰੀ ਦੇ ਵਿੱਚ ਆਪਾਂ ਐਡ ਲਗਾ ਦਾਂਗੇ। ਆਪਣਾ ਕੋਈ ਕਮਿਸ਼ਨ, ਕੋਈ ਖਰਚਾ ਕੁਛ ਨਹੀਂ ਹੁੰਦਾ ਜੀ। ਤੇ ਹੁਣ ਆਪਾਂ ਕਮੈਂਟਾਂ ਦੀ ਗੱਲ ਕਰਦੇ ਹਾਂ ਜੀ। ਕਮੈਂਟਾਂ ਦੀ ਗੱਲ ਕਰਨ ਤੋਂ ਪਹਿਲਾਂ ਜਿੰਨੇ ਤੁਸੀਂ ਪਹਿਲੀ ਵਾਰ ਆਏ ਹੋ, ਹਾਲੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਨੀਚੇ ਸਬਸਕ੍ਰਾਈਬ ਦਾ ਬਟਨ ਹੈ ਜੀ, ਉਹਨੂੰ ਕਲਿੱਕ ਕਰੋ, ਨਾਲ ਇੱਕ ਬੈਲ ਆਈਕਨ ਆਊਗਾ, ਉਹਨੂੰ ਆਲ ਤੇ ਸੈੱਟ ਕਰਕੇ ਕਲਿੱਕ ਜ਼ਰੂਰ ਕਰ ਦਿਓ ਤਾਂ ਕਿ ਹਰ ਰੋਜ਼ ਤੁਸੀਂ ਨਵੀਂ ਵੀਡੀਓ ਆਪਣੀ ਦੇਖ ਸਕੋ ਜੀ। ਸਭ ਤੋਂ ਪਹਿਲਾਂ ਜਿਹੜਾ ਕਮੈਂਟ ਹੈ ਉਹਦੀ ਆਪਾਂ ਗੱਲ ਕਰਦੇ ਹਾਂ। ਆਪਣੇ ਕੋਲੇ ਰਮਨਜੀਤ ਸਿੰਘ ਨੇ ਪਾਇਆਗਾ, ਮੇਰੇ ਭਰਾ ਨੇ, ਇਹਨਾਂ ਨੇ ਪਟਿਆਲੇ ਵਿੱਚ ਮੰਗ ਪਾਈ ਹੈ ਕੋਠੀ ਦੀ ਤੇ ਜਲਦੀ ਆਪਾਂ ਲੈ ਕੇ ਪਹੁੰਚਦੇ ਹਾਂ, ਟੈਨਸ਼ਨ ਨਾ ਲਓ ਜੀ। ਅਗਲਾ ਕਮੈਂਟ ਜਿਹੜਾ ਆਪਣੇ ਕੋਲੇ ਪਹੁੰਚਿਆ, ਇਹਨਾਂ ਨੇ ਕਮੈਂਟ ਪਾਇਆ ਨਾਈਸ ਜੀ। ਇਹਨਾਂ ਦਾ ਨਾਮ ਹੈ ਨਵਨੀਤ ਕੌਰ ਤੇ ਹਰ ਰੋਜ਼ ਇਹ ਕਮੈਂਟ ਕਰਦੇ ਨੇ ਮੇਰੀ ਭੈਣ। ਬਹੁਤ ਬਹੁਤ ਸ਼ੁਕਰੀਆ, ਬਹੁਤ ਬਹੁਤ ਧੰਨਵਾਦ ਜੀ। ਆਪਦਾ ਟਾਈਮ ਕੱਢ ਕੇ ਤੁਸੀਂ ਵੀਡੀਓ ਦੇਖਦੇ ਹੋ ਤੇ ਕਮੈਂਟ ਵੀ ਕਰਦੇ ਹੋ, ਬਹੁਤ ਬਹੁਤ ਸ਼ੁਕਰੀਆ, ਬਹੁਤ ਵਧੀਆ ਲੱਗਦਾ ਹੈ। ਤੇ ਅਗਲਾ ਕਮੈਂਟ ਆਪਣੇ ਕੋਲੇ ਗੁਰਸੀਰਤ ਕੌਰ ਦਾ ਪਹੁੰਚਿਆ ਜੀ। ਮੇਰੀ ਭੈਣ ਨੇ ਕਮੈਂਟ ਪਾਇਆ, ਇਹਨਾਂ ਨੇ ਖੰਨੇ ਏਰੀਏ ਚੋਂ ਮੰਗ ਪਾਈ ਹੈ ਤੇ ਖੰਨੇ ਏਰੀਏ ਚੋਂ ਜਲਦੀ ਆਪਾਂ ਲੈ ਕੇ ਪਹੁੰਚਦੇ ਹਾਂ ਜੀ। ਆਪਣੇ ਕੋਲੇ ਕਾਫੀ ਕੋਠੀਆਂ ਆਈਆਂ ਤਾਂ ਪਈਆਂ ਤੇ ਆਪਾਂ ਲੱਭਦੇ ਹਾਂ ਜੀ, ਕੋਈ ਖੰਨੇ ਏਰੀਏ 'ਚ ਹੋਈ ਤਾਂ ਜਲਦੀ ਆਪਾਂ ਲੈ ਕੇ ਪਹੁੰਚਦੇ ਹਾਂ। ਅਗਲਾ ਕਮੈਂਟ ਆਪਣੇ ਕੋਲੇ ਨਿਸ਼ਾ, ਨਿਸ਼ਾ ਤੇ ਕਾਫੀ ਲੰਮਾ ਨਾਮ ਹੈ ਜੀ, ਕੱਲਾ ਨਿਸ਼ਾ ਹੀ ਆਇਆ ਜੀ ਮੈਨੂੰ ਤਾਂ। ਤੇ ਇਹਨਾਂ ਨੇ ਕਿਹਾ ਭਾਜੀ ਫਗਵਾੜੇ ਵਿੱਚ 4 ਤੋਂ 5 ਮਰਲੇ ਵਿੱਚ 20 ਤੋਂ 25 ਲੱਖ ਦੀ ਕੋਠੀ ਹੋਵੇ ਤਾਂ ਦੱਸਿਓ। ਜ਼ਰੂਰ ਜੀ, ਜਲਦੀ ਆਪਾਂ ਲੈ ਕੇ ਪਹੁੰਚਦੇ ਹਾਂ ਜੀ। ਤੇ ਆਪਣੇ ਕੋਲੇ ਕੋਠੀਆਂ ਤਾਂ ਆਈਆਂ ਪਈਆਂ, ਮੈਂ ਪਹਿਲਾਂ ਵੀ ਕਿਹਾ ਸੀਗਾ, ਪਰ ਆਪਾਂ ਦੇਖਦੇ ਹਾਂ ਜੀ। ਬਾਕੀ ਜਿੱਥੋਂ ਤੁਸੀਂ ਮੰਗ ਕਰਦੇ ਹੋ ਜੀ, ਜਿਹੜੀ ਕੋਠੀ ਵਾਸਤੇ, ਜਿਹੋ ਜਿਹੀ ਕੋਠੀ ਵਾਸਤੇ, ਜਿੰਨੇ ਰੇਟ ਦੀ ਕੋਠੀ ਵਾਸਤੇ, ਜਿਹੜੇ ਏਰੀਏ ਚੋਂ, ਉੱਥੋਂ ਮੈਂ ਕੋਸ਼ਿਸ਼ ਕਰਦਾ ਜੀ ਵੀ ਜਲਦੀ ਤੋਂ ਜਲਦੀ ਲੈ ਕੇ ਪਹੁੰਚ ਸਕਾਂ ਜੀ, ਕਿਉਂਕਿ ਤੁਹਾਡੀ ਫਰਮਾਇਸ਼ ਨੂੰ ਪੂਰਾ ਕਰਨਾ ਮੇਰੀ ਪਹਿਲੀ ਜ਼ਿੰਮੇਵਾਰੀ ਹੈ ਜੀ।
ਬਾਕੀ ਵੀਡੀਓ ਤੁਸੀਂ ਦੇਖ ਲਈ ਪੂਰੀ ਤੇ ਅੱਜ ਦੇ ਕਮੈਂਟ ਬਸ ਇੰਨੇ ਜੀ, ਤੇ ਬਾਕੀ ਦੇ ਜਿੰਨੇ ਕਮੈਂਟ ਰਹਿ ਗਏ ਆਪਾਂ ਕੱਲ ਨੂੰ ਪੜਾਂਗੇ। ਤੇ ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਬਹੁਤ ਸਾਰਾ ਪਿਆਰ ਜੀ। ਤੇ ਠੰਡ ਬਹੁਤ ਜ਼ਿਆਦਾ ਹੋਈ ਪਈ ਆ, ਥੋੜਾ ਜਿਹਾ ਬਚਾਅ ਕਰਕੇ ਰੱਖਿਆ ਕਰੋ, ਖਾਸ ਕਰਕੇ ਜਿਹੜੇ ਨਿੱਕੇ ਜਵਾਕ ਹੈ ਉਹਨਾਂ ਦਾ ਜ਼ਿਆਦਾ ਧਿਆਨ ਰੱਖਣ ਦੀ ਜ਼ਰੂਰਤ ਹੈ ਜੀ। ਬਾਕੀ ਜਲਦੀ ਮਿਲਦੇ ਹਾਂ ਜੀ ਆਪਾਂ। ਤੇ ਕਿਸੇ ਕੋਲੇ ਕੋਠੀ ਮਕਾਨ ਘਰ ਹੈਗਾ ਵੇਚਣ ਵਾਸਤੇ ਭੇਜੋ, ਆਪਣਾ WhatsApp number ਉੱਪਰ ਆ ਤੁਹਾਨੂੰ ਮਿਲ ਗਿਆ ਹੋਊਗਾ। ਤੇ ਅਗਲੀ ਵੀਡੀਓ 'ਚੋਂ ਆਪਾਂ ਤੁਹਾਡੇ ਵਾਸਤੇ ਕਿਹੜੇ ਏਰੀਏ 'ਚੋਂ ਲੈ ਕੇ ਪਹੁੰਚੀਏ, ਜਲਦੀ ਮੈਨੂੰ ਦੱਸਿਓ ਤੁਸੀਂ ਕਮੈਂਟ ਕਰਕੇ।